ਸੇਵਾ ਚੱਲ ਰਹੀ ਹੈ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲਦਾ। ਭੈਣਾਂ ਸਾਡੀਆਂ, ਮਾਤਾ ਸਾਡੀਆਂ ਸੇਵਾ ਕਰਦੀਆਂ। ਵੇਖੋ, ਬੜੀ ਸ਼ਰਧਾ ਦੇ ਨਾਲ ਸੇਵਾ ਕਰਦੇ ਆ, ਕਿਉਂਕਿ ਸਭ ਤੋਂ ਸਟਾਰਟਿੰਗ ਦੇ ਵਿੱਚ 10 ਦਿਨ ਪਹਿਲੋਂ ਇਹ ਮੇਲੇ ਦੀ ਸ਼ੁਰੂਆਤ ਹੋ ਜਾਂਦੀ ਹੈ ਜੀ। ਸਭ ਤੋਂ ਪਹਿਲਾਂ ਮੇਲਾ ਜੋਤੀ ਸ਼ਾਹ ਸਭਰਾਵਾਂ ਵਾਲੇ ਰਲ ਮਿਲ ਕੇ ਸੰਗਤਾਂ ਇਹ ਕਰਾਉਂਦੀਆਂ। ਤੇ ਵੇਖੋ, ਬੜੀਆਂ ਸੰਗਤਾਂ, ਵੇਖੋ ਕਿੰਨੀਆਂ ਭੈਣਾਂ ਸਾਡੀਆਂ ਸੇਵਾ ਕਰ ਰਹੀਆਂ। ਤੇ ਫਿਰ ਵੀ ਵੇਖੋ ਕਿੰਨੀਆਂ ਲੋਆਂ, ਅਖੀਰ ਤੱਕ ਸਾਰੀਆਂ ਭੈਣਾਂ ਸੇਵਾ ਦੇ ਵਿੱਚ ਲੱਗੀਆਂ ਹੋਈ। ਬਹੁਤ ਸਹਿਯੋਗ ਆ ਸੰਗਤਾਂ ਦਾ। ਵੱਡੇ ਵੱਡੇ ਲੰਗਰ ਇਹਨਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਦੇ ਆ। ਵੇਖੋ, ਫੁਲਕੇ ਪੱਕ ਰਹੇ ਆ ਜੀ ਲੋਆਂ ਦੇ ਉੱਤੇ। ਤੇ ਅਖੀਰ ਤੱਕ ਜਿਹੜੀ ਵੇਖੋ ਇੱਕ ਜਗ੍ਹਾ ਬਹੁਤ ਬੜੀਆ ਵਧੀਆ ਜੀ, ਸਾਫ਼, ਕਿਉਂਕਿ ਛਾਂ ਆ, ਗਰਮੀ ਦਾ ਹਿਸਾਬ ਕਿਤਾਬ ਲਾ ਕੇ ਇਹ ਜਿਹੜੀਆਂ ਲੋਹਾਂ ਲਾਈਆਂ ਗਈਆਂ ਤੇ ਉੱਥੇ ਸੇਵਾ ਕੀਤੀ ਜਾਂਦੀ ਹੈ ਜੀ। ਤੇ ਕਿਸੇ ਵੀ ਸੰਗਤ ਨੇ ਸੇਵਾ ਕਰਨੀ ਹੈ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲ ਰਿਹਾ ਜੀ, ਉਸ ਮੇਲੇ ਦੌਰਾਨ ਆਣ ਕੇ ਸੇਵਾ ਕਰ ਸਕਦੇ ਆ ਜੀ। ਗੁਰੂ ਘਰ ਦੇ ਪ੍ਰਾਪਤੀਆਂ ਕਰੋ, ਸੇਵਾ ਕਰੋ, ਕਿਉਂਕਿ ਆਸਾਂ ਮੁਰਾਦਾਂ ਪੂਰੀਆਂ ਕਰਦਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। 96 ਸ੍ਰੀ ਅਖੰਡ ਪਾਠ ਸਾਹਿਬ ਚਾਰ ਲੜੀਆਂ ਦੇ ਵਿੱਚ ਬਾਈ ਜੀ ਭੋਗ ਪਾਏ ਜਾਣੇ ਆ ਤੇ ਚੌਥੀ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਚੱਲ ਰਹੇ ਆ ਜੀ। ਤੇ ਇਹ ਵੀਰ ਬਾਲਣ ਦੀ ਸੇਵਾ ਕਰਨ ਵਾਲੇ ਵੀਰ ਨਾਲ। ਹੋਰ ਬਾਬਾ ਜੀ?
ਬਾਲਣ ਦੀ ਸੇਵਾ ਬਹੁਤ ਤਗੜੀ ਆ।
ਬਿਲਕੁਲ ਜੀ, ਇਹ
ਜੇ ਕਿਸੇ ਕੋਲ ਪਿਆ ਸੁੱਕਾ ਬਾਲਣ, ਗੁਰੂ ਘਰ ਪਹੁੰਚਾਉਣ ਦੀ ਕਿਰਪਾਲਤਾ ਕਰਨ।
ਵਾਹ ਜੀ।
ਬਾਬਾ ਬੁੱਢਾ ਦੇ ਲੰਗਰਾਂ 'ਚ।
ਜ਼ਰੂਰਤ ਬਹੁਤ ਆ।
ਤੇ ਜ਼ਰੂਰਤ ਆ ਲੰਗਰ ਸੁੱਕੇ ਬਾਲਣ ਦੀ, ਬਿਲਕੁਲ।
ਬਿਲਕੁਲ ਜੀ। ਤੁਹਾਡੀ ਜ਼ਿੰਮੇਵਾਰੀਆਂ ਬਾਲਣ ਤੇ ਇੱਥੇ ਲੰਗਰਾਂ ਦੇ ਵਿੱਚ ਜੀ।
ਤੇ ਲੋਹਾਂ ਦੇ ਜੀ ਸੇਵਾ।
ਬੜੀ ਵੱਡੀ ਸੇਵਾ ਜੀ ਉਸਤਾਦ, ਕਿਉਂਕਿ ਤੁਹਾਡੇ ਸਹਿਯੋਗ ਦਾ ਬਾਲਣ ਪਹੁੰਚਦਾ ਤਾਂ ਹੀ ਲੰਗਰ।
ਬਾਬਾ ਬੁੱਢਾ ਸਾਹਿਬ ਕਰਨ ਡਿਆ ਜੀ ਜੋ
ਬਾਬਾ ਬੁੱਢਾ ਸਾਹਿਬ ਕਰਨ ਡਿਆ।
ਵਸੀਲਾ ਹੀ ਆ।
ਕੱਲ੍ਹ ਮੈਂ ਚਲੇ ਗਿਆ ਉੱਥੇ ਵੀ ਆਪਣਾ ਮੁੱਠੇ ਵਾਲਾ ਨਹੀਂ ਆ, ਹਾਂਜੀ। ਉਹਨਾਂ ਕਿਤੇ ਆਰਮੀ ਵਾਲਾ ਸੰਗਤਾਂ ਨਹੀਂ ਆਉਂਦੀਆਂ ਮਾਲਵੇ ਚੋਂ।
ਹਾਂਜੀ।
ਤੇ ਉਹ ਕਿਤੇ ਨਾਂਹ ਕਰਤੀ ਆ ਤੇ ਸਾਨੂੰ ਪਰਮਿਸ਼ਨ ਲੈਣੀ ਪੈਣੀ ਆ ਆਰਮੀ ਵਾਲੇ।
ਹਾਂਜੀ।
ਉਹ ਮੁੰਡੇ ਸੀ 40-50 ਬੰਦੇ ਬਹਿ ਜਾਂਦੇ ਬੇੜੇ ਦੇ।
ਹਾਂਜੀ, ਹਾਂਜੀ।
ਉਹ ਆਂਹਦੇ ਵੀ ਬਾਬੇ ਨਾਨਕ ਦਾ ਗੁਰੂ ਕਾ ਵਾਕਿਆ ਹੀ, ਉਹ 50-50 ਬੰਦੇ ਬਣਾ ਕੇ ਬਿਠਾ ਕੇ ਨਾ, ਹਾਂਜੀ, ਵੀ ਜਿਵੇਂ ਬੱਸ ਨਹੀਂ ਭੱਜਦੀ, ਹਾਂਜੀ, ਇਸ ਤਰ੍ਹਾਂ ਬੇੜਾ ਆਉਂਦਾ ਸੀ ਗੁਰੂ ਕਾ।
ਮੈਂ ਨਾ ਕਿਰਪਾ ਬਾਬੇ ਦੀ।
ਹਾਂ, ਵੀ ਇੰਨਾ ਕਿਰਪਾ ਮਾਲਕ ਜਹਾਜ਼ ਹੀ ਹੈ ਜੀ।
ਬਾਬੇ ਦਾ।
ਬਾਬੇ ਨਾਨਕ ਦੀ ਮਿਹਰ ਹੈ ਜੀ ਬਾਬਾ।
ਸੇਵਾ ਕਰੋ ਸਿੰਘੋ ਜਲ ਦੀ।
ਬਾਕੀ ਜਲ ਦੀ ਸੇਵਾ ਇੱਥੇ ਜ਼ਰੂਰਤ ਆ ਜੀ ਭੈਣਾਂ ਇੱਥੇ, ਕਿਉਂਕਿ ਫੁਲਕੇ ਪੱਕਦੇ ਆ ਤੇ ਪਿਆਸ ਲੱਗਦੀ ਆ ਜੀ, ਸੇਵਾ ਕੀਤੀ ਜਾਂਦੀ ਹੈ। ਹਰ ਇੱਕ ਵੀਰ ਪਾਣੀ ਪਿਆਉਣ ਦੀ ਵੀ ਸੇਵਾ ਚਾਹੀਦੀ ਹੈ ਜੀ, ਕਿਉਂਕਿ ਗਰਮੀ ਬਹੁਤ ਹੈ ਇੱਥੇ। ਤੇ ਮਾਤਾ ਸਾਡੀ ਵੇਖੋ, ਸਾਰੀਆਂ ਮਾਵਾਂ ਸਾਡੀਆਂ, ਭੈਣਾਂ ਸਾਡੀਆਂ ਸੇਵਾ ਕਰਦੀਆਂ ਜੀ ਗੁਰੂ ਘਰ। ਤੇ ਇੱਧਰ ਬਾਈ ਜੀ ਆਟਾ ਗੁੰਨ੍ਹਣ ਵਾਲੀ ਮਸ਼ੀਨ ਚੱਲਦੀ ਪਈ ਆ। ਦੇਖੋ ਸਾਰਾ ਸਿਸਟਮ ਬਾਈ ਜੀ ਇੱਥੇ ਚੱਲਦਾ ਜੀ।
ਇਧਰ ਬਾਈ ਜੀ ਲਸਣ ਦੀ, ਪਿਆਜ਼ ਕੱਟਣ ਦੀ, ਹੋਰ ਵੀ ਜਿਹੜੀ ਸੇਵਾ ਇੱਥੇ ਚੱਲਦੀ ਪਈ ਹੈ ਜੀ, ਦੇਖ ਸਕਦੇ ਆ। ਇੱਥੇ ਚਾਹ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਵੇਖੋ ਚਾਹ ਪਾਣੀ ਵੇਖੋ ਬਣਾਇਆ ਜਾ ਰਿਹਾ। ਤੇ ਆਹ ਜਿਹੜੀਆਂ ਵੇਖੋ ਕਰਾਂ ਲੋਹਾਂ, ਇੱਕ ਹੀ ਜਗ੍ਹਾ ਤੇ ਪੰਜ ਲੋਹਾਂ ਚੱਲ ਰਹੀਆਂ ਜੀ। ਬਹੁਤ ਵੱਡਾ ਵੇਖੋ ਆਲੂ ਧਰੇ ਗਏ ਆ ਜੀ, ਜਿਹੜੇ ਇੱਥੇ ਪਕੌੜੇ ਬਣਦੇ ਆ ਜੀ। ਵੇਖੋ ਵੀਰ ਸਾਡੇ ਡਰਾਈਵਰ ਸਾਹਿਬ ਛੁੱਟੀ ਕਰਕੇ ਭਾਵੇਂ ਗੱਡੀ ਡੱਕਣੀ ਪਵੇ, ਡਰਾਈਵਰ ਸਾਹਿਬ ਡੱਕ ਕੇ ਆਣ ਕੇ ਸੇਵਾ ਕਰਦੇ ਆ, ਕਿਉਂਕਿ ਮੇਲਾ ਜ਼ਿੰਮੇਵਾਰੀ ਲੱਗਦੀ, ਡਿਊਟੀਆਂ ਲੱਗਦੀਆਂ ਇਹਨਾਂ ਵੀਰਾਂ ਦੀਆਂ। ਤੇ ਇੱਧਰ ਵੀਰ ਸੇਵਾ ਵੇਖੋ ਸਾਰੇ ਵੀਰ ਭਰਾ ਕਰ ਰਹੇ ਆ। ਇੱਧਰ ਪਾਣੀ ਰੱਖਿਆ ਹੋਇਆ ਜੀ, ਮਟਰ ਬਾਲ ਰਹੇ ਆ ਜੀ। ਤੇ ਇੱਧਰ ਅਦਰਕ ਪਿਆਜ਼, ਅਦਰਕ ਕੱਟਣ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ ਜੀ। ਬੜਾ ਸਹਿਯੋਗ ਹੈ ਜੀ। ਸਾਡਾ ਵੀਰ ਅਵਤਾਰ ਸਿੰਘ, ਨਾਲ ਸਾਡਾ ਬਲਵੀਰ ਸਿੰਘ, ਇੱਧਰ ਸਾਡਾ ਮਾਮਾ ਮਾਨ ਸਿੰਘ। ਵੇਖੋ ਪਰਚੀ ਲਾਈ ਗਈ ਆ ਉੱਤੇ, ਪਹਿਲੇ ਸੇਵਾਦਾਰ ਆ ਜੀ, ਜਦੋਂ ਦਾ ਮੇਲਾ ਚੱਲ ਰਿਹਾ ਹੈ ਨਾ, ਪਹਿਲੇ ਦਿਨ ਤੋਂ ਸੇਵਾਵਾਂ ਨਿਭਾ ਰਹੇ ਆ ਜੀ। ਬੜਾ ਸਹਿਯੋਗ ਆ ਸੰਗਤਾਂ। ਹੋਰ ਅਵਤਾਰ ਸਿੰਘ ਜੀ, ਕਿਰਪਾ ਕਰੀ ਜਾਂਦੇ ਸੇਵਾ, ਬੜੀ ਕਿਰਪਾ ਨਾਲ ਡਿਊਟੀ ਨਾਲ ਸੇਵਾ ਹੈ ਬਾਬਾ, ਬਹੁਤ ਸੋਹਣੀ ਕਿਰਪਾ। ਵੇਖੋ ਆਪਣੀ ਡਿਊਟੀ ਕਰਕੇ ਆਣ ਕੇ ਭਾਊ ਜੀ ਸੇਵਾ ਕਰਦੇ। ਅੱਜ ਵੈਸੇ ਹੀ ਛੁੱਟੀ ਹੈ ਨਾ ਅੱਜ ਅਵਤਾਰ ਸਿੰਘ ਜੀ, ਐਤਵਾਰ ਹੈ ਨਾ ਅੱਜ, ਵਾਹਿਗੁਰੂ ਨੇ ਵੈਸੇ ਹੀ ਵੇਖੋ ਸਵੇਰ ਦੇ ਸੇਵਾ ਕਰ ਰਹੇ ਆ ਜੀ। ਬੜਾ ਸਹਿਯੋਗ ਆ ਤੇ ਆਪਣੇ ਗਵਾਂਢੀ ਆ ਜੀ, ਬੜੇ ਵਧੀਆ ਬੰਦੇ ਆ। ਤੇ ਇੱਧਰ ਪਿਆਜ਼ ਕੱਟਿਆ ਜਾ ਰਿਹਾ ਜੀ ਸਾਰਾ। ਪਾਲਕ ਲਓ ਜੀ ਲਓ, ਪਾਲਕ ਕੱਟ ਰਹੇ ਆ ਵੀਰ ਸਾਡੇ। ਵੇਖੋ ਬੜੀ ਸੇਵਾਵਾਂ ਚੱਲ ਰਹੀਆਂ ਜੀ। ਠੀਕ ਹੈ ਬਾਬਾ ਜੀ। ਤੇ ਇੱਧਰ ਭਾਊ ਜੀ ਕਰਾਂ ਵੇਖੋ, ਆਹ ਠੇਕੇਦਾਰ ਸਾਹਿਬ ਆ ਜੀ, ਸਾਰੀ ਜ਼ਿੰਮੇਵਾਰੀ ਠੇਕੇਦਾਰ ਸਾਹਿਬ ਦੀ ਆ। ਇੱਥੇ ਪਿਆਜ਼ ਕੱਟਣਾ ਕਰਨਾ ਜੋ ਵੀ ਪਕੌੜਿਆਂ ਤੱਕ ਵੇਖੋ ਸਾਰੀਆਂ ਸੇਵਾਵਾਂ ਇਹਨਾਂ ਵੀਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਜੀ, ਜਿੰਨਾ ਲੰਗਰਾਂ ਦੇ ਵਿੱਚ ਵਰਤਾਇਆ ਜਾ ਰਿਹਾ ਜੀ। ਵੇਖੋ ਕਰਾਂ Dilbag Randhawa Sabhra ਤੇ ਇੱਕ ਦਿਲਬਾਗ ਰੰਧਾਵਾ, ਦੋ ਚੱਲਦੇ ਆ। Dilbag Randhawa Sabhra ਪੇਜ ਚੱਲਦਾ ਆਪਣਾ ਜੀ ਤੇ ਦਿਲਬਾਗ ਰੰਧਾਵਾ ਆਪਣਾ ਪੇਜ ਚੱਲਦਾ ਜੀ। ਦੋਵੇਂ ਪੇਜ ਫੋਲੋ ਕਰੋ ਤੇ ਸੰਗਤਾਂ ਦੇ ਦਰਸ਼ਨ ਮੇਲੇ ਤੁਹਾਨੂੰ ਆਪਾਂ ਕਰਾਉਂਦੇ ਰਵਾਂਗੇ ਜੀ, ਜਿੰਨਾ ਦਿਨ ਵੀ ਮੇਲਾ ਚੱਲਦਾ ਬਾਬਿਓ।